ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਸੱਪ। ਬਹੁਤ ਹੀ ਘੈਂਟ ਜਿਹਾ ਸੱਪ ਆ, ਠੀਕ ਆ, ਘੈਂਟ ਜਿਹਾ ਸੱਪ, ਪਰ ਛੋਟਾ ਜਿਹਾ ਸੱਪ ਆ। ਮੈਂ ਤੁਹਾਨੂੰ ਹੱਥ 'ਚ ਫੜ ਕੇ ਦਿਖਾਊਂਗਾ, ਠੀਕ ਆ ਜੀ। ਚਲੋ ਆਪਾਂ ਹੁਣ ਮੇਰੇ ਪਾਪਾ ਨੂੰ ਤਿਆਰ ਹੋਣ ਦੋ। ਮੈਂ ਤਾਂ ਹਜੇ ਥੋੜ੍ਹੀ ਦੇਰ ਵਲੌਗ ਬਣਾਉਣਾ, ਫਿਰ ਤਾਂ ਮੈਂ ਉਦੋਂ ਨੀਚੇ ਆਊਂਗਾ, ਠੀਕ ਆ ਜੀ। ਹੁਣ ਬਹੁਤ ਹੀ ਅੱਛਾ ਸੱਪ ਹੋਣੇ ਵਾਲਾ। ਕੱਲ੍ਹ ਮੈਂ ਤੁਹਾਨੂੰ ਦਿਖਾਇਆ ਤਾਂ ਸੀ, ਅਸੀਂ ਕੱਲ੍ਹ ਜੱਗੀ ਸਵੀਟ ਗਏ ਸੀ, ਫਿਰ ਉਹਦਾ ਵੀ ਮੈਂ ਬਣਾਇਆ ਸੀ ਵਲੌਗ। ਆਹ ਜੀ ਹੈ ਬਾਹਰ ਦਾ ਨਜ਼ਾਰਾ। ਉਹ ਮੇਰੇ ਰੋਮੀ ਬਾਈ ਦਾ ਘਰ ਹੈ, ਜਿਹੜਾ ਯੈਲੋ ਜਿਹਾ ਗੇਟ ਨਹੀਂ, ਉਹ ਮੇਰੇ ਰੋਮੀ ਬਾਈ ਦਾ ਘਰ ਹੈ ਜੀ। ਹੁਣ ਬਹੁਤ ਘੈਂਟ ਨਜ਼ਾਰਾ ਆਊਗਾ ਆਪਾਂ ਨੂੰ। ਹੁਣ ਜੀ ਮੈਂ ਤੁਹਾਨੂੰ ਸੱਪ ਦਿਖਾਊਂਗਾ। ਦੇਖੋ ਜੀ, ਹੁਣ ਮੈਂ ਤੁਹਾਨੂੰ ਇੱਕ ਵਾਰ ਹੋਰ ਬਾਹਰ ਦਾ ਨਜ਼ਾਰਾ ਦਿਖਾ ਰਿਹਾ। ਆ ਦੇਖੋ ਜੀ, ਆਹ ਘਰ, ਇਹਦੀ ਵੀ ਜਿਹੜੀ, ਉਹ ਦੇਖੋ, ਜਿਹੜਾ ਹੁਣ ਆਹ ਵਾਲਾ ਘਰ ਨਹੀਂ ਆ, ਆਹ ਇੱਕ ਵਾਰ ਆਹ ਘਰ ਹੋ ਗਿਆ, ਜਿਹੜਾ ਹੁਣ ਤੁਹਾਨੂੰ ਉਹ ਤੇ ਖੰਡਾ ਦਿਖ ਰਿਹਾ। ਆਹ ਦੇਖੋ ਜੀ। ਉਹ ਤੇ ਇੱਕ ਖੰਡਾ ਜਿਹਾ ਨਹੀਂ ਬਣਿਆ ਹੋਇਆ। ਉਹ ਘਰ 'ਚ ਨਾ ਇਹਨਾਂ ਦੇ ਕਿਰਾਏਦਾਰ ਚਲੇ ਗਏ ਸੀ, ਤਾਂ ਹੁਣ ਇਸ ਘਰ 'ਚ ਮੇਰੇ ਦੋਸਤ ਸੀ ਬੱਚੇ। ਆ ਜਿਹੜਾ ਹੁਣ ਆਹ ਵਾਲਾ ਘਰ ਆ, ਉਹਦਾ ਵੀ ਦੋਸਤ ਸੀ। ਆ ਦੋਨੋਂ ਆਰਮੀ ਪਬਲਿਕ ਜੀ ਸੱਪ ਦੇਖਣ।
ਆ ਡੱਬੇ 'ਚ ਪਿਆ।
ਹੱਥ 'ਚ ਬੜਾ ਹੀ।
ਨਹੀਂ, ਨਹੀਂ।
ਇੱਕ ਵਾਰ।
ਉਹ ਇਹ ਤਾਂ ਖਤਰਨਾਕ ਆ। ਹੱਥ 'ਚ ਬਾਈ, ਤੂੰ ਐਂ ਦਿਖਾ ਦੇ ਆਪਦੇ ਸਬਸਕ੍ਰਾਈਬਰ ਨੂੰ।
ਓਏ, ਇਹ ਤਾਂ ਮੇਰਾ ਦੋਸਤ ਆ।
ਲੈ, ਦਿਖਾ ਤਾਂ ਸਹੀ ਪਏ।
ਆ ਦੇਖੋ ਜੀ।
ਆ ਦੇ।
ਆਹ ਸੱਪ। ਆ ਹੈ ਪਾਣੀ 'ਚ ਹੁੰਦਾ ਵਾਲਾ ਸੱਪ।
ਨਾ। ਛੋਟਾ ਸੀ ਇਹ ਤਾਂ।
ਅੱਛਾ, ਆਲਾ ਛੋਟਾ ਸੀ ਨਾ।
ਉਹ ਦੇ।
ਤਾਂ ਹੁਣ ਪਾਣੀ ਪਾਣੀ 'ਚ।
ਕਿਵੇਂ ਟੱਪਦਾ।
ਜੀ ਹੁਣ ਚਲੋ ਜੀ, ਆਪਾਂ ਗਲੀ ਦੇ ਬਾਹਰ ਜਾਈਏ। ਆਈ ਜੀ ਮੇਰੀ ਸਾਈਕਲ, ਬ੍ਰਾਂਡ ਨਿਊ ਸਾਈਕਲ ਹੈ। ਚਲੋ ਉਹਨੂੰ ਚਲਾ ਕੇ ਦੇਖੀਏ ਇੱਕ ਮਿੰਟ ਜੀ। ਹੁਣ ਮੈਂ ਸਾਈਕਲ ਕੱਢ ਰਿਹਾ ਹਾਂ।
ਮੈਂ ਪਰ ਸਾਈਕਲ ਕਰਤਾ ਨਹੀਂ ਆ, ਮਜ਼ਾ ਬਹੁਤ ਆਉਂਦਾ। ਜੋ ਬਈ ਆ ਰਹੇ ਨੇ। ਵਧੀਆ ਤੋ ਤਾਂ ਸਾਈਕਲ ਚਲਾਏ ਬੰਦਾ। ਦੇਖੋ ਜੀ, ਹੁਣ ਮੈਂ ਆਟੋਮੈਟਿਕ ਚਲਾਉਂਗਾ। ਆ ਦੇਖੋ ਜੀ, ਆਟੋਮੈਟਿਕ। ਆ ਦੇਖੋ ਜੀ, ਸਾਈਕਲ ਆਪਣੀ। ਮਜ਼ਾ ਹੀ ਕੁਛ ਹੋਰ ਆ ਸਾਈਕਲ ਚਲਾਣੇ ਦਾ ਤਾਂ। ਚਲੋ ਜੀ, ਚਲਾ ਕੇ ਦੇਖਾਂ ਕੱਲ। ਚਲੋ ਜੀ, ਮੈਂ ਤੁਹਾਨੂੰ ਸਾਈਕਲ ਚਲਾ ਕੇ ਦਿਖਾਉਂਦਾ। ਹੁਣ ਆਪਾਂ ਚਲਾਉਂਦੇ ਜੀ ਮੈਂ ਗੇੜੀ ਮਾਰ। ਜੀ ਹੁਣ ਬਹੁਤ ਘੈਂਟ ਟੂਰ ਹੈ ਬਾਹਰ ਦਾ। ਜੀ ਹੁਣ ਮੈਂ ਤੁਹਾਨੂੰ ਦਿਖਾਇਆ ਤੁਸੀਂ। ਆ ਦੇਖੋ ਸਾਡੇ ਟਾਈਮ ਕਿੰਨੀ ਸੋਹਣੀ ਆ। ਚਲੋ ਜੀ, ਚੱਲ ਗਿਆ ਆਪਣਾ ਟੀਵੀ। ਆ ਗਿਆ YouTube। ਆ ਮੈਂ ਆ ਦੇਖਦਾ।
ਚੱਲ ਕਰ ਦੇ।
ਆ ਦੇਖੋ, ਬਸ ਆਪਣਾ ਜਾ ਵਲੌਗ ਇੱਧਰ ਹੀ ਐਂਡ ਕਰਦੇ ਆ। ਹੁਣ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦੇ ਆਪਣੇ ਘਰ। ਚਲੋ ਜੀ, ਮੇਰਾ ਵਲੌਗ ਆਪਾਂ ਉਰੀ ਐਂਡ ਕਰਦੇ ਆ। ਚਲੋ ਜੀ, ਧੰਨਵਾਦ ਸਭ ਨੂੰ, ਬਾਏ ਬਾਏ।